Gurdaspur ਦੇ ਪਿੰਡ ਗੁੱਥੀ ਦੇ ਵਿੱਚ ਇੱਕ ਸਾਬਕਾ ਫੌਜੀ, ਜੋ ਕਿ ਇੱਕ ਪੈਸਟੋ ਨਾਮ ਦੀ ਜਿਹੜੀ ਪ੍ਰਾਈਵੇਟ ਕੰਪਨੀ ਹੈਗੀ ਆ, ਉਸ ਦੇ ਵਿੱਚ ਗਾਰਡ ਲੱਗਿਆ ਸੀ, ਤਾਂ ਉਸ ਦੀ ਡਿਊਟੀ ਜਿਹੜੀ ਆ ਗੁਰਦਾਸਪੁਰ ਦੀ ਕੇਂਦਰੀ ਜੇਲ੍ਹ ਦੇ ਵਿੱਚ ਸੀਗੀ ਤੇ ਉਸ ਨੂੰ ਜਿਹੜਾ ਵਾ ਸੁਰੱਖਿਆ ਦੇ ਲਈ ਇੱਕ AK-47 ਜਿਹੜੀ ਦਿੱਤੀ ਗਈ ਸੀ, ਜਿਸ ਨੇ ਪਿੰਡ ਗੁੱਥੀ ਦੇ ਵਿੱਚ ਸਭ ਤੋਂ ਪਹਿਲਾਂ ਆਪਣੀ ਪਤਨੀ ਅਤੇ ਆਪਣੀ ਸੱਸ ਦਾ ਕਤਲ ਕਰਨ ਤੋਂ ਬਾਅਦ ਗੁਰਦਾਸਪੁਰ ਦੀ 7 ਨੰਬਰ ਸਕੀਮ 'ਚ, ਜਿਹੜੀ ਤੁਸੀਂ ਵੇਖ ਸਕਦੇ ਹੋ ਕਿ ਇਹ ਕਲੋਨੀ ਹੈਗੀ ਹੈ, ਇਸ ਕਲੋਨੀ ਦੇ ਵਿੱਚ ਉਹ ਆ ਕੇ ਛੁਪਿਆ ਹੋਇਆ ਸੀਗਾ। ਜਦੋਂ ਪੁਲਿਸ ਪਾਰਟੀ ਨੂੰ ਪਤਾ ਲੱਗਾ ਕਿ ਉਹ ਇੱਥੇ ਆ ਕੇ ਲੁਕਿਆ ਹੋਇਆ, ਤਾਂ ਪੁਲਿਸ ਪਾਰਟੀ ਨੇ, ਕਿਉਂਕਿ ਰਿਹਾਇਸ਼ੀ ਇਲਾਕਾ ਹੈਗਾ ਸੀ, ਇਸ ਕਲੋਨੀ ਨੂੰ ਪੂਰਾ ਘੇਰਾਬੰਦੀ ਦੀ ਕੀਤੀ ਹੋਈ ਸੀਗੀ। ਇਹ ਸਾਹਮਣੇ ਤੁਸੀਂ ਵੇਖ ਸਕਦੇ ਹੋ ਜਿਹੜੀਆਂ ਪੌੜੀਆਂ ਦਿਖਾਈ ਦੇ ਰਹੀਆਂ ਹੈਗੀਆਂ ਨੇ, ਇਸ ਪੌੜੀਆਂ ਦੇ ਉੱਪਰ ਹੀ ਉਹ ਵਿਅਕਤੀ ਜਿਹੜਾ ਵਾ ਗੁਰਪ੍ਰੀਤ ਸਿੰਘ, ਉਹ ਇੱਥੇ ਬੈਠਾ ਹੋਇਆ ਸੀਗਾ। ਤਾਂ ਪੁਲਿਸ ਨੇ ਕਾਫੀ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, 1.5 ਤੋਂ 2 ਘੰਟੇ ਤੱਕ ਇਹ ਆਪਰੇਸ਼ਨ ਚੱਲਿਆ, ਲੇਕਿਨ ਪੁਲਿਸ ਨੇ ਇਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਉਹ ਸਰੈਂਡਰ ਜਿਹੜਾ ਵਾ ਕਰ ਦੇਵੇ, ਲੇਕਿਨ ਉਸਨੇ ਸਰੈਂਡਰ ਜਿਹੜਾ ਵਾ ਨਹੀਂ ਕੀਤਾ ਹੈਗਾ, ਜਿਸ ਤੋਂ ਬਾਅਦ ਆਪਣੀ AK-47 ਜਿਹੜੀ ਹੈਗੀ ਸੀ, ਉਸ ਦੇ ਨਾਲ ਹੀ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਜਿਹੜੀ ਹੈ ਸਮਾਪਤ ਕਰ ਲਈ ਹੈਗੀ ਆ। ਦੱਸਿਆ ਜਾ ਰਿਹਾ ਕਿ ਇਹ ਜਿਹੜਾ ਵਿਅਕਤੀ ਹੈਗਾ ਸਾਬਕਾ ਫੌਜੀ ਸੀਗਾ ਤੇ ਆਪਣੀ ਪਤਨੀ ਅਤੇ ਆਪਣੀ ਸੱਸ ਦਾ ਕਤਲ ਕਰਨ ਤੋਂ ਬਾਅਦ ਘਰੇਲੂ ਕਲੇਸ਼ ਇਹਨਾਂ ਦੋਨਾਂ ਦੇ ਵਿਚਕਾਰ ਚੱਲ ਰਿਹਾ ਸੀਗਾ। ਘਰੇਲੂ ਕਲੇਸ਼ ਦੇ ਚੱਲਦਿਆਂ ਹੀ ਇਸਨੇ ਆਪਣੀ ਸਵੇਰੇ ਤੜਕਸਾਰ 3 ਵਜੇ ਆਪਣੀ ਪਤਨੀ ਦਾ ਕਤਲ ਜਿਹੜਾ ਵਾ ਕੀਤਾ ਹੈਗਾ। ਉਸ ਤੋਂ ਬਾਅਦ ਆਪਣੀ ਸੱਸ ਨੂੰ ਗੋਲੀਆਂ ਜਿਹੜੀਆਂ ਨੇ ਮਾਰੀਆਂ ਹੈਗੀਆਂ ਨੇ। ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਰਿਹਾ ਕਿ ਕਿਸ ਤਰ੍ਹਾਂ ਦੇ ਨਾਲ ਇਸ ਦੀ ਪਤਨੀ ਅਤੇ ਸੱਸ ਜਿਹੜੀ ਹੈ ਆਪਣਾ ਬਚਾਅ ਕਰਦੀ ਹੋਈ ਨਜ਼ਰ ਆ ਰਹੀ ਹੈ, ਲੇਕਿਨ ਇਸ ਨੇ ਤਾਬੜਤੋੜ ਗੋਲੀਆਂ ਜਿਹੜੀਆਂ ਨੇ ਉਹਨਾਂ ਦੇ ਉੱਪਰ ਚਲਾਈਆਂ ਹੈਗੀਆਂ ਨੇ, ਜਿਸ ਤੋਂ ਬਾਅਦ ਇਹ ਇਸੇ ਜਗ੍ਹਾ ਤੇ ਆ ਕੇ ਲੁਕਿਆ ਹੋਇਆ ਸੀਗਾ। ਇਹ ਜਿਹੜਾ ਤੁਸੀਂ ਵੇਖ ਸਕਦੇ ਹੋ ਕਿ 3 ਨੰਬਰ ਦਾ ਜਿਹੜਾ ਫਲੈਟ ਹੈਗਾ ਵਾ, ਇਸ ਫਲੈਟ ਦੇ ਵਿੱਚ ਹੀ ਆ ਕੇ ਉਹ ਲੁਕਿਆ ਹੋਇਆ ਸੀਗਾ। ਪੂਰਾ ਰਿਹਾਇਸ਼ੀ ਇਲਾਕਾ ਹੈਗਾ ਉਹ, ਤੁਸੀਂ ਵੇਖ ਸਕਦੇ ਹੋ ਕਿ ਇੱਥੇ ਕੰਨੇ ਕੁਆਟਰ ਜਿਹੜੇ ਨੇ ਉਹ ਬਣੇ ਹੈਗੇ ਨੇ। ਇਸੇ ਜਗ੍ਹਾ ਤੇ ਆ ਕੇ ਲੁਕਿਆ ਹੋਇਆ ਸੀ। ਜਦੋਂ ਪੁਲਿਸ ਪਾਰਟੀ ਨੂੰ ਸੂਚਨਾ ਮਿਲੀ ਕਿ ਇਸ ਜਗ੍ਹਾ ਦੇ ਉੱਪਰ ਲੁਕਿਆ ਹੋਇਆ ਵਾ, ਤਾਂ ਪੁਲਿਸ ਪਾਰਟੀ ਨੇ ਇਸ ਦੀ ਆ ਕੇ ਘੇਰਾਬੰਦੀ ਕੀਤੀ, ਕਿਉਂਕਿ ਰਿਹਾਇਸ਼ੀ ਇਲਾਕਾ ਹੈਗਾ ਸੀਗਾ, ਕੁਝ ਵੀ ਹੋ ਸਕਦਾ ਕਿ, ਕਿਉਂਕਿ AK-47 ਇੱਕ ਘਾਤਕ ਹਥਿਆਰ ਹੈਗਾ ਜੋ ਕਿ ਇਸ ਦੇ ਕੋਲੋਂ ਮੌਜੂਦ ਹੈਗਾ ਸੀ। ਕਿਉਂਕਿ ਇਹ ਸਾਬਕਾ ਫੌਜੀ ਸੀ, ਇਸ ਨੂੰ ਕੇਂਦਰੀ ਜੇਲ੍ਹ ਦੇ ਵਿੱਚ ਡਿਊਟੀ ਕਰ ਰਿਹਾ ਸੀ ਸੁਰੱਖਿਆ ਗਾਰਡ ਦੀ, ਜਿਸ ਤੋਂ ਬਾਅਦ ਆਪਣੀ ਪਤਨੀ ਅਤੇ ਸੱਸ ਦਾ ਕਤਲ ਕਰਨ ਤੋਂ ਬਾਅਦ ਇਸੇ ਜਗ੍ਹਾ ਦੇ ਉੱਪਰ ਲੁਕਿਆ ਹੋਇਆ ਸੀਗਾ। ਤੇ ਫਿਲਹਾਲ ਪੁਲਿਸ ਪਾਰਟੀ ਨੇ ਇਸ ਨੂੰ 2 ਘੰਟੇ ਸਮਝਾਉਣ ਦੀ ਕੋਸ਼ਿਸ਼ ਕੀਤੀ। ਐਸਐਸਪੀ ਗੁਰਦਾਸਪੁਰ ਅਦਿੱਤਿਆ ਮੌਕੇ ਤੇ ਪਹੁੰਚੇ ਸਨ, ਉਹਨਾਂ ਦੀ ਪਾਰਟੀ, ਪੁਲਿਸ ਪਾਰਟੀ ਜਿਹੜੀ ਮੌਕੇ ਤੇ ਪਹੁੰਚੀ ਸੀ, ਸਮਝਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਇਹ ਨਹੀਂ ਸਮਝਿਆ ਹੈਗਾ, ਜਿਸ ਤੋਂ ਬਾਅਦ ਇਸ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ, ਆਪਣੀ ਰਫਲ ਦੇ ਨਾਲ ਗੋਲੀ ਮਾਰ ਕੇ ਆਪਣੇ ਆਪ ਨੂੰ ਮੌਤ ਦੇ ਘਾਟ ਜਿਹੜਾ ਵਾ ਉਤਾਰ ਦਿੱਤਾ ਹੈਗਾ। ਦੱਸਿਆ ਜਾ ਰਿਹਾ ਕਿ ਸਾਰਾ ਘਰੇਲੂ ਕਲੇਸ਼ ਦਾ ਇਹ ਮਾਮਲਾ ਸੀ। ਘਰੇਲੂ ਕਲੇਸ਼ ਦੇ ਚੱਲਦਿਆਂ ਹੀ ਇਸ ਨੇ ਪਹਿਲਾਂ ਆਪਣੀ ਵਾਈਫ ਅਤੇ ਉਸ ਤੋਂ ਬਾਅਦ ਆਪਣੀ ਸੱਸ ਦਾ ਕਤਲ ਕੀਤਾ ਤੇ ਬਾਅਦ ਵਿੱਚ ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਜਿਹੜੀ ਆ ਕਰ ਲਈ ਗਈ ਹੈਗੀ ਆ। ਫਿਲਹਾਲ ਪੁਲਿਸ ਪਾਰਟੀ ਨੇ ਇਸ ਦੀ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਦੇ ਲਈ ਸਿਵਲ ਹਸਪੀਟਲ ਗੁਰਦਾਸਪੁਰ ਭੇਜ ਦਿੱਤਾ ਤੇ ਅਗਲੀ ਕਾਰਵਾਈ ਜਿਹੜੀ ਆ ਕੀਤੀ ਜਾ ਰਹੀ ਆ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, Spokesman ਟੀਵੀ, ਗੁਰਦਾਸਪੁਰ।